ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਸਾਡਾ ਰਾਤ ਦਾ ਬਲੌਗ ਪਸੰਦ ਆਇਆ ਹੋਊਗਾ ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਬਾਕੀ ਅੱਜ ਦਿਨੇ ਮਿਲਦੇ ਹਾਂ ਜੀ। ਆਪਾਂ ਨੇ ਕੀ ਕੀ ਅੱਜ ਆਪਣਾ ਸ਼ਡਿਊਲ ਹੈ, ਜਾਣਾ ਕਿਧਰੇ ਜਾਂ ਆਪਾਂ ਘਰੇ ਹੀ ਹਾਂ ਜਾਂ ਕੀ ਕੰਮ ਕਰਨੇ ਨੇ, ਤੇ ਬਾਕੀ ਮਿਲਦੇ ਹਾਂ ਦਿਨੇ। ਅੱਜ ਵੀ ਦੇਖੋ ਜੀ, ਬੱਦਲ ਨੇ ਥੋੜ੍ਹੇ ਥੋੜ੍ਹੇ ਤੇ ਕਦੀ ਕਦੀ ਧੁੱਪ ਨਿਕਲ ਆਉਂਦੀ ਹੈ, ਕਦੀ ਕਦੀ ਬੱਦਲ ਹੋ ਜਾਂਦੇ ਨੇ। ਤੇ ਆਪਾਂ ਬੈਠੇ ਹਾਂ ਦੁਕਾਨ ਦੇ ਵਿੱਚ, ਰੋਟੀ ਟੁੱਕ ਆਪਾਂ ਖਾ ਲਿਆ ਤੇ ਆਪਣੀ ਦੁਕਾਨ 'ਚ ਲੱਗੀਆਂ ਨੇ ਚੁੰਨੀਆਂ। ਦੇਖੋ ਜੀ, ਘੈਂਟ ਲੱਗਦੀਆਂ ਨੇ। ਲਓ ਜੀ, ਆਪਾਂ ਹੁਣ ਟਾਈਮ 'ਤੇ ਕਰ ਦਿਆਂਗੇ ਨਾਮ ਅਨਾਉਂਸ, ਜਿਨ੍ਹਾਂ ਨੇ ਆਪਾਂ ਨੂੰ ਕਰੇ ਨੇ ਕਮੈਂਟ ਪਿਆਰੇ ਪਿਆਰੇ। ਤੇ ਸਭ ਤੋਂ ਪਹਿਲਾਂ ਭੈਣ ਬਲਜੀਤ ਕੌਰ, ਉਹਨਾਂ ਦੇ ਕਈ ਕਮੈਂਟ ਆਏ ਨੇ ਤੇ ਦੋ ਦਿਨ ਭੈਣ ਹਾਜ਼ਰ ਰਹੇ, ਕਹਿੰਦੇ ਜੀ ਮੈਂ ਬਿਜੀ ਸੀਗੀ, ਤਾਂ ਕਰਕੇ। ਚਲੋ ਹੋ ਜਾਂਦਾ ਭੈਣੇ, ਕੰਮਕਾਰ ਸਾਰੇ ਹੀ ਹੁੰਦੇ ਨੇ, ਹਨਾ। ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਕਮੈਂਟ ਕਰੇ, ਸਾਡਾ ਬਲੌਗ ਦੇਖਿਆ ਤੇ ਹਾਜ਼ਰੀ ਲਗਾਈ ਸਾਡੇ ਬਲੌਗ ਦੇ ਉੱਤੇ, ਬਹੁਤ ਵਧੀਆ ਲੱਗਿਆ, ਬਹੁਤ ਬਹੁਤ ਧੰਨਵਾਦ। ਤੇ ਦੂਸਰਾ ਕਮੈਂਟ ਹੈਗਾ ਜੀ ਪੰਧੇਰ ਬਲੌਗ, ਇਹਨਾਂ ਨੇ ਆਪਾਂ ਨੂੰ ਪਹਿਲੀ ਵਾਰੀ ਕਮੈਂਟ ਕੀਤਾ ਤੇ ਬਹੁਤ ਸੋਹਣਾ ਕਮੈਂਟ ਕੀਤਾ, ਹਾਸੇ ਠੱਠੇ ਵਾਲਾ, ਮਜ਼ਾਕ ਵਾਲਾ। ਤੇ ਧੰਨਵਾਦ ਬਾਈ ਜੀ ਬਹੁਤ ਬਹੁਤ, ਤੁਸੀਂ ਕਮੈਂਟ ਕੀਤਾ, ਸਾਨੂੰ ਯਾਦ ਕੀਤਾ, ਬਲੌਗ ਦੇਖਿਆ ਸਾਡਾ, ਸਾਡੇ ਲਈ ਟਾਈਮ ਕੱਢਿਆ, ਬਹੁਤ ਵਧੀਆ ਲੱਗਿਆ ਤੇ ਬਹੁਤ ਬਹੁਤ ਧੰਨਵਾਦ। ਤੇ ਤੀਸਰਾ ਕਮੈਂਟ ਹੈਗਾ ਜੀ ਗਰੇਵਾਲ ਪੰਜਾਬੀ ਟਰੈਵਲ ਵਾਲੇ ਵੀਰੇ ਦਾ। ਉਹਨਾਂ ਦਾ ਤਾਂ ਆਪਾਂ ਨੂੰ ਹਰ ਰੋਜ਼ ਕਮੈਂਟ ਆਉਂਦਾ ਹੀ ਆਉਂਦਾ ਹੈ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਹੁੰਦੇ ਨੇ ਵੀਰੇ ਦੇ, ਬਹੁਤ ਵਧੀਆ ਲੱਗਦਾ। ਤੇ ਧੰਨਵਾਦ ਵੀਰੇ ਬਹੁਤ ਬਹੁਤ, ਤੁਸੀਂ ਹਰ ਰੋਜ਼ ਸਾਡੇ ਲਈ ਟਾਈਮ ਕੱਢਦੇ ਹੋ ਕੁਝ ਨਾ ਕੁਝ ਤੇ ਕਮੈਂਟ ਕਰਦੇ ਹੋ, ਬਹੁਤ ਵਧੀਆ ਲੱਗਦਾ। ਤੇ ਚੌਥਾ ਕਮੈਂਟ ਆਏਗਾ ਜੀ ਰੁਪਿੰਦਰ ਢਿੱਲੋਂ, ਤੇ ਉਹਨਾਂ ਦਾ ਤਾਂ ਤੁਹਾਨੂੰ ਪਤਾ ਹੀ ਹੈ, ਹਰ ਰੋਜ਼ ਕਮੈਂਟ ਕਰਦੇ ਨੇ ਤੇ ਬਹੁਤ ਵਧੀਆ ਲੱਗਿਆ ਕਮੈਂਟ ਕਰੇ, ਦੋ ਕਮੈਂਟ ਕਰੇ ਨੇ ਉਹਨਾਂ ਨੇ। ਧੰਨਵਾਦ ਬਾਈ ਜੀ ਬਹੁਤ ਬਹੁਤ ਢਿੱਲੋਂ ਸਾਹਿਬ, ਤੁਸੀਂ ਹਰ ਰੋਜ਼ ਸਾਡੇ ਲਈ ਟਾਈਮ ਕੱਢਦੇ ਹੋ, ਕਮੈਂਟ ਕਰਦੇ ਹੋ, ਬਲੌਗ ਦੇਖਦੇ ਹੋ ਤੇ ਬਹੁਤ ਵਧੀਆ ਲੱਗਦਾ ਹੈਗਾ। ਤੇ ਬੇਨਤੀ ਹੈ ਜੀ ਸਾਰਿਆਂ ਨੂੰ, ਇੱਦਾਂ ਹੀ ਕਮੈਂਟ ਕਰਦੇ ਰਹੋ ਤੇ ਆਪਾਂ ਤੁਹਾਡੇ ਨਾਮ ਅਨਾਉਂਸ ਕਰਦੇ ਰਹੀਏ ਇੱਦਾਂ ਹੀ। ਵਧੀਆ ਲੱਗਦਾ ਹੈਗਾ ਜਦੋਂ ਵੀ ਕਮੈਂਟ ਆਉਂਦੇ ਨੇ।
ਤੇ ਬਾਕੀ ਨਵਿਆਂ ਨੂੰ ਵੀ ਬੇਨਤੀ ਕਰਦੇ ਹਾਂ ਜੀ, ਜਿਵੇਂ ਪੰਧੇਰ ਵਲੌਗ ਵਾਲਿਆਂ ਨੇ ਰਾਤ ਆਪਾਂ ਨੂੰ ਪਹਿਲੀ ਵਾਰੀ ਕਮੈਂਟ ਕੀਤਾ, ਤੇ ਹੋਰ ਨੂੰ ਵੀ ਬੇਨਤੀ ਕਰਦੇ ਹਾਂ ਜੀ, ਤੁਸੀਂ ਵੀ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤੇ ਵਧੀਆ ਲੱਗਦਾ ਫਿਰ ਜਦੋਂ ਕਮੈਂਟ ਆਉਂਦੇ ਨੇ ਤੁਹਾਡੇ। ਤੇ ਬਾਕੀ ਆਪਾਂ ਵੀ ਜਿੰਨੀ ਕੁ ਕੋਸ਼ਿਸ਼ ਹੁੰਦੀ ਹੈ ਨਾ, ਜਿੰਨੀ ਕੁ ਕਿਸੇ ਦੀ ਕੋਈ ਵੀਡੀਓ ਆਪਣੇ ਅੱਗੇ ਆਉਂਦੀ ਹੈ ਤੇ ਆਪਾਂ ਦੇਖਦੇ ਵੀ ਜ਼ਰੂਰ ਹਾਂ ਤੇ ਕਮੈਂਟ ਵੀ ਜ਼ਰੂਰ ਕਰਦੇ ਆਂਗੇ। ਜਿੱਦਾਂ ਕਿ ਪੰਜਾਬੀ ਟਰੈਵਲ ਵਾਲਾ ਵੀਰ ਆ, ਉਹਦੇ ਵਲੌਗ ਹੁੰਦੇ ਨੇ, ਬਹੁਤ ਸੋਹਣੇ ਸੋਹਣੇ ਵਲੌਗ ਹੁੰਦੇ ਨੇ। ਆਪਾਂ ਉਹਨਾਂ 'ਤੇ ਹਰ ਰੋਜ਼ ਕਮੈਂਟ ਕਰਨੇ ਹੀ ਕਰਨੇ ਨੇ, ਜਦੋਂ ਵੀ ਮੇਰੇ ਸਾਹਮਣੇ ਵੀਡੀਓਜ਼ ਉਹਨਾਂ ਦੀਆਂ ਆਉਂਦੀਆਂ ਨੇਗੀਆਂ। ਤੇ ਚੈਨਲ ਨੂੰ ਸਬਸਕ੍ਰਾਈਬ ਆਪਾਂ ਨੇ ਕੀਤਾ ਹੋਇਆ ਤੇ ਬਾਕੀ ਹੋਰਾਂ ਨੂੰ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਆਪਾਂ ਆਪਣੀ ਹਾਜ਼ਰੀ ਲਾਉਣੀ ਨਹੀਂ ਭੁੱਲਦੇ, ਹਰ ਰੋਜ਼ ਜਦੋਂ ਵੀ ਕਮੈਂਟ ਆਉਂਦੇ ਨੇ ਤਾਂ ਤੁਹਾਡਾ ਨਾਮ ਅਨਾਉਂਸ ਜ਼ਰੂਰ ਕਰੀਦਾ। ਤੇ ਬਾਕੀ ਚਲੋ, ਤੇ ਬਾਕੀ ਚਲੋ ਹੋਰ ਵੀ ਆਪਾਂ ਜਿੰਨਾ ਕੁ ਵੀ ਹੈ ਨਾ ਕੋਈ ਆਈਡੀਆ ਦਿਮਾਗ ਦੇ ਵਿੱਚ ਕਿਸੇ ਦੇ ਵੀ, ਤੁਸੀਂ ਵਲੌਗ ਨੂੰ ਇਸ ਤਰ੍ਹਾਂ ਹੈ ਨਾ ਥੋੜ੍ਹਾ ਜਿਹਾ ਕਰਿਆ ਕਰੋ, ਤਾਂ ਆਪਾਂ ਉਵੇਂ ਜ਼ਰੂਰ ਤੁਸੀਂ ਦੱਸੋ, ਆਪਾਂ ਕਰਾਂਗੇ ਉਸ ਲੋਟ ਵਲੌਗ ਨੂੰ ਤੇ ਹੋਰ ਵੀ ਵਧੀਆ ਬਣਾਵਾਂਗੇ। ਤੇ ਕੋਸ਼ਿਸ਼ ਤਾਂ ਰਹਿੰਦੀ ਹੈ ਹਮੇਸ਼ਾ। ਤੇ ਬਾਕੀ ਬਸ ਥੋੜ੍ਹਾ ਜਿਹਾ ਬਿਜ਼ੀ ਹੋਣ ਕਰਕੇ ਟਾਈਮ ਘੱਟ ਲੱਗਦਾ ਹੈਗਾ ਬਾਹਰ ਅੰਦਰ ਜਾਣ ਦਾ। ਤੇ ਹਮੇਸ਼ਾ ਬਸ ਘਰ ਦੇ ਵਿੱਚ ਹੀ ਆਪਾਂ ਹੁੰਦੇ ਹਾਂ ਜੀ 24 ਘੰਟੇ, ਦੁਕਾਨ ਦੇ ਵਿੱਚ ਇੱਥੇ ਬੈਠੇ ਆਪਾਂ ਵਲੌਗ ਬਣਾ ਲੈਂਦੇ ਹਾਂ। ਤੇ ਤੁਸੀਂ ਪਸੰਦ ਕਰਦੇ ਹੋ, ਇਹਦੇ ਲਈ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਤੁਸੀਂ ਹਰ ਰੋਜ਼ ਜਿੱਦਾਂ ਦਾ ਵੀ ਮੇਰਾ ਵਲੌਗ ਹੁੰਦਾ, ਉਹਨੂੰ ਜ਼ਰੂਰ ਦੇਖਦੇ ਹੋ, ਪਸੰਦ ਕਰਦੇ ਹੋ ਤੇ ਵਧੀਆ ਲੱਗਦਾ। ਤੇ ਬਾਕੀ ਇਹ ਤੋਂ ਬਾਅਦ ਦੇਖਦੇ ਹਾਂ ਜੀ ਹੁਣ ਆਪਾਂ ਨੇ ਹੋਰ ਕੀ ਕੀ ਆਪਾਂ ਨੇ ਕਰਨਾ ਹੈ। ਜੇ ਆਪਾਂ ਬਾਹਰ ਅੰਦਰ ਕਿਤੇ ਗਏ ਤਾਂ ਜ਼ਰੂਰ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਬਾਕੀ ਕਮੈਂਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਓ ਜੀ, ਆਪਾਂ ਚਾਹ ਪਾਣੀ ਪੀ ਆਏ ਉੱਧਰ ਲੋਬੀ 'ਚ ਜਾ ਕੇ, ਨਾ ਘੰਟਾ ਕਰੇ ਰੈਸਟ। ਤੇ ਹੁਣ ਆਪਾਂ ਦੁਬਾਰੇ ਕਰ ਲਈ ਇੱਥੇ ਆ ਕੇ ਦੁਕਾਨ ਓਪਨ। ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਮੈਂ ਉੱਧਰ ਵਲੌਗ ਨਹੀਂ ਬਣਾਉਂਦਾ ਹੁੰਦਾ, ਮੈਂ ਇੱਥੇ ਆਪ ਆਪ ਹੀ ਵਲੌਗ ਦੇ ਵਿੱਚ ਆਉਣਾ ਇਕੱਲਾ ਤੇ ਹੋਰ ਫੈਮਿਲੀ ਨੂੰ ਨਹੀਂ ਲੈ ਕੇ ਆਉਂਦਾ। ਚਲੋ ਵਿੱਚ ਕੁਛ ਇਤਰਾਜ਼ ਕਰ ਲੈਂਦੇ ਨੇ ਹੈ ਨਾ ਵੀ ਨਾ ਆਇਆ ਕਰੋ ਇੱਦਾਂ ਵਲੌਗ ਦੇ ਵਿੱਚ, ਤੇ ਤਾਂ ਕਰਕੇ ਆਪਾਂ ਵਲੌਗ ਦੇ ਵਿੱਚ ਹੋਰ ਕਿਸੇ ਨੂੰ ਲੈ ਕੇ ਨਹੀਂ ਆਉਂਦੇ, ਸਿਰਫ ਆਪ ਆਪ ਹੀ ਆਉਣਾ ਹੁੰਦਾ। ਤੇ ਕੀ ਕਹਿਣਾ, ਕਦੇ ਕੋਈ ਮਾੜਾ ਮੋਟਾ ਵਿੱਚ ਸੀਨ ਆ ਜਾਵੇ ਕਿਸੇ ਦਾ, ਤੇ ਤਾਂ ਕਰਕੇ ਮੈਂ ਉੱਧਰ ਜਾ ਕੇ ਵਲੌਗ ਨਹੀਂ ਸ਼ੂਟ ਕਰਦਾ ਹੁੰਦਾ। ਦੁਕਾਨ ਦੇ ਵਿੱਚ ਆਪਾਂ ਇਕੱਲੇ ਹੀ ਸ਼ੂਟ ਕਰਦੇ ਹਾਂ ਇੱਥੇ ਬੈਠ ਕੇ। ਤੇ ਹੁਣ ਆਪਾਂ ਚਾਹ ਪਾਣੀ ਪੀ ਲਿਆ, ਹੁਣ ਸ਼ਾਮ ਤੱਕ ਫਿਰ ਦੁਕਾਨ ਦੇ ਵਿੱਚ ਆ ਤੇ ਦੇਖਦੇ ਹਾਂ। ਬਾਕੀ ਹੁਣ ਕੋਈ ਜਾਣ ਦਾ ਪ੍ਰੋਗਰਾਮ ਹੈ ਤਾਂ ਹੈ ਨਹੀਂ, ਤੇ ਦੁਕਾਨ ਦੇ ਵਿੱਚ ਹੀ ਆਪਾਂ ਕਰਾਂਗੇ ਟਾਈਮ ਪਾਸ। ਲਓ ਜੀ, ਮੈਂ ਹੁਣ ਚੱਲਿਆ ਗੱਗੀ ਕੋਲੇ ਨੂੰ, ਦੇ ਕੇ ਆਉਂਦੇ ਹਾਂ ਗੇੜਾ 10-20 ਮਿੰਟ। ਤੇ ਘਰੇ ਬੈਠੇ ਹੋਏ ਪਏ ਤੇ ਬੋਰ ਜੇ, ਤੇ ਮੈਂ ਕਿਹਾ ਚਲੋ ਅੱਜ 10-20 ਮਿੰਟ ਗੱਗੀ ਕੋਲੇ ਹੁਣ ਸੁਨੇਹਾ ਲਾ ਕੇ ਨਾ, ਊਂ ਮੈਂ ਸ਼ਾਮ ਨੂੰ ਜਾਂਦਾ ਹੁੰਦਾ ਹਰ ਰੋਜ਼। ਅੱਜ ਮੈਂ ਕਿਹਾ ਚਲੋ ਪਹਿਲਾਂ ਵਗ ਚੱਲਦੇ ਹਾਂ। ਲਓ ਜੀ, ਮੈਂ ਆਇਆ ਤੀਗਾ ਗੱਗੀ ਦੇ, ਗੱਗੀ ਹੈ ਨਹੀਂ ਗਾ ਅੱਜ। ਸਕੂਟਰ ਖੜ੍ਹਾ ਹੈਗਾ, ਆਪ ਗਿਆ ਹੋਊ ਕਿਸੇ ਦੇ ਕੰਮ ਕਰਨ। ਚਲੋ ਹੁਣ ਆਪਾਂ ਖੜ੍ਹਦੇ ਤਾਂ ਹੈ ਨਹੀਂ, ਫਿਰ ਜਾਂਦੇ ਹਾਂ ਘਰ ਨੂੰ ਹੀ, ਕਿਉਂਕਿ ਦੁਕਾਨ 'ਚ ਨਹੀਂ ਹੈਗਾ ਕੋਈ। ਬਾਕੀ ਚਲੋ ਗੱਗੀ ਦੀ ਗੈਰ ਹਾਜ਼ਰੀ ਅੱਜ, ਚੱਲਦੇ ਹਾਂ ਘਰ ਨੂੰ। ਲਓ ਜੀ, ਚੱਲੇ ਹੁਣ ਆਪਾਂ ਘਰ ਨੂੰ, ਘਰੇ ਜਾ ਕੇ ਮਿਲਦੇ ਹਾਂ। ਲਓ ਜੀ, ਘਰ ਆਪਾਂ ਆ ਕੇ ਲਾਈ ਖਾਸਾ ਟਾਈਮ ਹਾਜ਼ਰੀ ਤੇ ਹੁਣ ਹੋ ਗਿਆ ਬਿਲਕੁਲ ਸ਼ਾਮ ਤੇ ਬੱਦਲ ਵੀ ਬਹੁਤ ਜ਼ਿਆਦਾ ਹੋ ਗਿਆ ਤੇ ਲੱਗਦਾ ਵੀ ਮੀਂਹ ਆਊਗਾ ਹੁਣ ਫੇਰ, ਤੇ ਬਹੁਤ ਬੱਦਲ ਹੋਇਆ ਪਿਆ ਹੈਗਾ। ਤੇ ਬਾਕੀ ਆਪਾਂ ਹੁਣ ਕਰਦੇ ਹਾਂ ਜੀ ਵਲੌਗ the and, ਤੇ ਕੱਲ੍ਹ ਨੂੰ ਆਪਾਂ ਮਿਲਾਂਗੇ ਨਵੇਂ ਵਲੌਗ ਦੇ ਵਿੱਚ। ਤੇ ਉਮੀਦ ਹੈ ਤੁਹਾਨੂੰ ਸਾਡਾ ਵਲੌਗ ਅੱਜ ਦਾ ਪਸੰਦ ਆਊਗਾ ਜ਼ਰੂਰ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜਦੋਂ ਤੁਹਾਡੇ ਕਮੈਂਟ ਆਉਂਦੇ ਨੇ ਨਾ ਤਾਂ ਬਹੁਤ ਵਧੀਆ ਲੱਗਦਾ, ਹੌਸਲਾ ਜਿਹਾ ਹੋ ਜਾਂਦਾ ਵੀ ਸਾਰਿਆਂ ਨੇ ਪਸੰਦ ਕਰਿਆ ਆਪਣਾ ਵਲੌਗ। ਇੱਦਾਂ ਕਰਕੇ ਚਲੋ ਫਿਰ ਉਦੋਂ ਹੋਰ ਵੀ ਮਨ ਦੇ ਵਿੱਚ ਹੁੰਦਾ ਵੀ ਆਪਾਂ ਹੋਰ ਵਲੌਗ ਇਹਦੋਂ ਵਧੀਆ ਬਣਾਈਏ ਤੇ ਹੋਰ ਮਿਹਨਤ ਕਰੀਏ, ਫਿਰ ਇੱਦਾਂ ਮਨ ਦੇ ਵਿੱਚ ਆਉਂਦਾ। ਤੇ ਤੁਸੀਂ ਜਦੋਂ ਕਮੈਂਟ ਕਰਦੇ ਹੋ ਤੇ ਜੇ ਕੋਈ ਸੁਝਾਅ ਦੇਣ ਵਾਲਾ, ਸੁਝਾਅ ਵੀ ਜ਼ਰੂਰ ਦਿਆ ਕਰੋ ਤੇ ਆਪਾਂ ਮੰਨਾਂਗੇ ਸਿਰ ਮੱਥੇ ਸੁਝਾਅ ਤੁਹਾਡੇ। ਤੇ ਬਾਕੀ ਮਿਲਦੇ ਹਾਂ ਜੀ ਕੱਲ੍ਹ ਨੂੰ ਸਵੇਰੇ ਨਵੇਂ ਵਲੌਗ ਦੇ ਵਿੱਚ। ਤੇ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਬਸ ਆਪਾਂ ਵਲੌਗ ਬਣਾਉਣਾ ਨਹੀਂ ਭੁੱਲਦੇ ਹਰ ਰੋਜ਼। ਪੂਰਾ ਦਿਨ ਲੰਘ ਜਾਂਦਾ ਹੈਗਾ ਜੀ ਸ਼ੂਟ ਕਰਨ ਦੇ ਵਿੱਚ, ਐਡੀਟਿੰਗ ਕਰਨ ਦੇ ਵਿੱਚ, ਤੇ ਬਾਕੀ ਫੇਸਬੁੱਕ ਦੇ ਉੱਤੇ ਵੀ ਕੰਮ ਕਰਨਾ ਪੈਂਦਾ ਕਾਫੀ, ਹੈ ਨਾ, ਤੇ ਯੂਟਿਊਬ ਤੇ ਵੀ ਪੂਰਾ ਦਿਨ ਲੱਗ ਜਾਂਦਾ ਹੈਗਾ। ਬਾਕੀ ਤੁਸੀਂ ਦੇਖ ਸਕਦੇ ਹੋ ਅੱਖਾਂ ਤੇ ਡਾਰਕ ਸਰਕਲ ਪਏ ਹੋਏ ਮੋਬਾਈਲ ਕਾਰਨ। ਕੁਛ ਟਾਈਮ ਇੱਦਾਂ ਦੇਖਿਆ ਜਾਂਦਾ, ਆਪ ਨੂੰ ਮਨ ਕਰਿਆ ਹੁੰਦਾ ਕੁਛ ਨਾ ਕੁਛ ਦੇਖਣ ਦਾ, ਤੇ ਬਾਕੀ ਕੁਛ ਵਲੌਗ ਵਗੈਰਾ ਦੇ ਵਿੱਚ ਨਿਕਲ ਜਾਂਦਾ, ਤਾਂ ਕਰਕੇ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਤੁਹਾਨੂੰ ਪਤਾ ਹੀ ਹੈ ਸਾਰਾ ਨਾ, ਆਪੇ ਕਰੋਗੇ ਲਾਈਕ, ਕਮੈਂਟ। ਤੇ ਚਲੋ ਜੀ, ਮਿਲਦੇ ਹਾਂ ਸਵੇਰੇ ਨਵੇਂ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।